ਸੋ ਇਸ ਗੱਲ ਕਰਕੇ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਬਾਹਰਲੇ ਸਿੱਖ ਜਦੋਂ ਤੁਸੀਂ ਐਂ ਸੋਚਦੇ ਹੋ, ਅੱਛਾ ਐਂ ਵੀ ਸੋਚਿਆ ਕਰੋ ਵੀ ਹੋ ਸਕਦਾ ਵੀ ਕੋਈ ਵੱਡੀ ਸੇਵਾ ਹੀ ਹੋਵੇ ਇਹ। ਮੈਂ ਦੇਖਦਾ ਵੀ ਪਿਛਲੇ ਕੁਝ ਸਾਲਾਂ ਤੋਂ ਨਾ ਪੰਥ ਦਾ ਇੱਕ ਨੈਰੇਟਿਵ ਖੜ੍ਹਾ ਹੋ ਗਿਆ ਦੁਨੀਆ 'ਚ, ਸਾਰੀ ਦੁਨੀਆ 'ਚ, ਕਾਰਨ ਕੋਈ ਵੀ ਹੋਣ ਉਹਦੇ ਮਗਰ, ਉਹਦੇ 'ਚ ਯੋਗਦਾਨ ਵੱਡਾ ਬਾਹਰਲੇ ਸਿੰਘਾਂ ਦਾ, ਬਾਹਰਲੇ ਸਿੱਖਾਂ ਦਾ। ਠੀਕ ਹੈ, ਅਸੀਂ ਜਿਹੜਾ ਕੁਝ ਉੱਥੇ ਜੂਝਣਾ, ਅਸੀਂ ਜਿਹੜਾ ਲੜਨਾ, ਅਸੀਂ ਜਿਹੜਾ ਉੱਥੇ ਸਾਹਮਣਾ ਕਰ ਰਹੇ ਹਾਂ ਜਿਹੜੀਆਂ ਵੀ ਸਮੱਸਿਆਵਾਂ ਦਾ, ਉਹ ਕਰਨਾ ਹੀ ਆ ਦ੍ਰਿੜਤਾ ਨਾਲ ਸਾਰਿਆਂ ਨੇ, ਤੁਸੀਂ ਵੀ ਆਉਣਾ ਹੀ ਆ ਸਾਡੇ ਨਾਲ। ਪਰ ਇਹਦਾ ਸਾਨੂੰ ਮਾਣ ਜ਼ਰੂਰ ਹੈ ਵੀ ਕਿਤੇ ਨਾ ਕਿਤੇ ਉਹ ਨੈਰੇਟਿਵ ਨੂੰ ਕਿਸੇ ਥਾਂ 'ਤੇ, ਉਹ ਵਰਤਾਂਤ ਨੂੰ ਕਿਸੇ ਥਾਂ 'ਤੇ ਪਹੁੰਚਾਉਣ ਵਾਸਤੇ ਸਾਡੇ ਬੰਦੇ ਜਿਹੜੇ ਕਿਸੇ ਥਾਂ 'ਤੇ ਕੋਈ ਬੋਲਣ ਦੀਆਂ ਪਾਬੰਦੀਆਂ ਨਹੀਂ, ਉੱਥੇ ਬਹਿ ਕੇ ਤੇ ਬੋਲ ਹੀ ਰਹੇ ਆ, ਉਹ ਬੋਲ ਹੀ ਰਹੇ ਆ ਜਿੰਨਾ ਕੁ ਉਹਨਾਂ ਨੇ ਬੋਲਣਾ। ਉਹ ਸਾਖੀ ਛੋਟੇ ਹੁੰਦਿਆਂ ਸੁਣੀ ਵੀ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਿੰਡ 'ਚ ਜਾਂਦੇ ਆ, ਮਾੜਾ ਵਿਹਾਰ ਹੁੰਦਾ, ਮਹਾਰਾਜ ਕਹਿੰਦੇ ਵਸਦੇ ਰਹੋ। ਇੱਕ ਪਿੰਡ 'ਚ ਜਾਂਦੇ ਆ, ਬਹੁਤ ਚੰਗਾ ਵਿਹਾਰ ਹੁੰਦਾ, ਮਹਾਰਾਜ ਕਹਿੰਦੇ ਉੱਜੜ ਜਾਓ। ਉਹ ਮੈਂ ਛੋਟੇ ਹੁੰਦੇ ਤੋਂ ਹੀ ਸੋਚਦਾ ਆਉਂਦਾ ਸੀ ਵੀ ਜਿਨ੍ਹਾਂ ਨੂੰ ਮਹਾਰਾਜ ਨੇ ਕਿਹਾ ਉੱਜੜ ਜਾਓ, ਉਹ ਕਿੱਧਰ ਗਏ? ਹੁਣ ਮੈਂ ਜਦੋਂ ਇੱਥੇ ਆਇਆ ਮੈਨੂੰ ਲੱਗਿਆ ਵੀ ਉਹ ਇੱਥੇ ਆ ਗਏ ਜਾਂ ਇਹਨਾਂ ਦੇਸ਼ਾਂ 'ਚ ਆ ਕੇ ਬਹਿ ਗਏ ਜਿੱਥੇ ਆ ਕੇ ਕੌਮ ਦਾ ਨਾਂ ਵੱਡਾ ਕੀਤਾ, ਜਿਨ੍ਹਾਂ ਦੇ ਸਿਰਾਂ 'ਤੇ ਅਸੀਂ ਪੰਜਾਬ ਦੇ ਵਿੱਚ ਇਕਨੋਮਿਕਲੀ ਵੀ ਅਤੇ ਬਹੁਤ ਤਰੀਕਿਆਂ ਨਾਲ ਵੀ ਅਸੀਂ ਉੱਥੇ ਮਾਣ ਮਹਿਸੂਸ ਕਰਦੇ ਹਾਂ ਵੀ ਕੌਮ ਨੇ ਵੱਡੀਆਂ ਪ੍ਰਾਪਤੀਆਂ ਕੀਤੀਆਂ। ਕਈ ਵਾਰੀ ਸਿੰਘ ਇੱਥੇ ਕੈਨੇਡਾ ਦਾ ਜਾਂ ਹੋਰਾਂ ਥਾਵਾਂ ਦਾ ਦੱਸਣ ਲੱਗ ਜਾਣਗੇ ਜੀ ਇੰਨਾ ਸਾਨੂੰ ਕਿਹਾ ਸੀਗਾ ਵੀ ਇੰਨੇ ਕੁ ਮਾਇਆ ਸਾਨੂੰ ਇਕੱਠੀ ਕਰ ਦਿਓ, ਹਸਪਤਾਲ ਦੇ ਵਿੱਚ ਫਲਾਨਾ ਵਾਰਡ ਬਣਾਉਣਾ, ਅਸੀਂ ਜੀ ਸਾਰੇ ਹਸਪਤਾਲ ਦੀ ਮਾਇਆ ਹੀ ਇਕੱਠੀ ਕਰਤੀ, ਹੈ ਨਾ। ਇਹ ਉਹ ਹੈ ਜਿਨ੍ਹਾਂ ਨੂੰ ਮਹਾਰਾਜ ਨੇ ਉੱਜੜ ਜਾਣ ਦੇ ਵਰ ਦਿੱਤੇ ਅਤੇ ਉਹਨਾਂ ਨੇ ਉਹ ਵਰ ਮਹਾਰਾਜ ਦਾ, ਸਰਾਪ ਤਾਂ ਮਹਾਰਾਜ ਦਿੰਦੇ ਨਹੀਂ ਨਾ, ਉਹ ਵਰ ਮਹਾਰਾਜ ਦਾ ਸਾਰੀ ਦੁਨੀਆ 'ਚ ਸੋਹਣੇ ਤਰੀਕੇ ਨਾਲ ਪੂਰਾ ਕਰਕੇ ਦਿਖਾਇਆ।